ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ Bhanne Sidhu ਦੀ ਅਚਾਨਕ ਸਿਹਤ ਵਿਗੜ ਗਈ, ਜਿਸ ਨੂੰ ਲੈ ਕੇ Bhanne Sidhu ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ Bhanne Sidhu ਦੇ ਕਾਫੀ ਇਲਾਜ ਜਿਹੜੇ ਚੱਲ ਰਹੇ ਨੇ, ਟੈਸਟ ਜਿਹੜੇ Bhanne Sidhu ਦੇ ਹੋਏ ਨੇ। ਇਸ ਨੂੰ ਲੈ ਕੇ Bhanne Sidhu ਵੱਲੋਂ ਵੀ ਨੌਜਵਾਨਾਂ ਨੂੰ ਲਾਸਟ ਦੇ ਵਿੱਚ ਖਾਸ ਅਪੀਲ ਕੀਤੀ ਹੈ। ਤੁਸੀਂ ਵੀ ਵੀਡੀਓ ਪੂਰੀ ਸੁਣਿਓ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਓ।
ਭਾਨਾ ਜੀ, ਠੀਕ ਹੋ?
ਹਾਂ, ਠੀਕ ਠਾਕ ਹਾਂ ਬਾਈ। ਥੋੜਾ ਜਿਹਾ ਨਾ ਇਹ ਆ ਟਾਈਫਾਇਡ ਜਿਹਾ ਆਇਆ ਰਿਪੋਰਟਾਂ ਦੇ ਵਿੱਚ, ਇਹਨਾਂ ਦੇ ਵਿੱਚ ਨਾ ਉੱਥੇ ਦਵਾਈ ਦਵੂਈ ਦੀ ਥੋੜੀ ਦਿੱਕਤ ਸੀ। ਬਸ ਆਥਣ ਤੱਕ ਜਾਂ ਕੱਲ੍ਹ ਤੱਕ ਹੋ ਜਾਣਗੇ ਠੀਕ।
ਸੈੱਲ ਸੁੱਲ ਵਧੇ ਪਏ ਨੇ ਜ਼ਿਆਦਾ। ਸੈੱਲ ਸੁੱਲ ਵਧਣ ਕਰਕੇ ਟੈਸਟ ਟੂਸਟ ਕਰਵਾਏ ਨੇ, ਹੁਣ ਸ਼ਾਮ ਤੱਕ ਸੈੱਟ ਹੋ ਜਾਊਗਾ।
ਤੇ ਮੇਰੀ ਨਾ ਜਿਹੜੀ ਇੱਕ ਨਾ ਜਿਹੜੀ ਮੈਂ ਗੱਲ ਕਹਿਣੀ ਸੀ, ਇੱਕ ਮਿੰਟ, ਮੈਂ ਜਿਹੜੀ ਗੱਲ ਕਹਿਣੀ ਸੀ, ਮੇਰੀ ਨਾ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਨੌਜਵਾਨ ਨੇਗੇ ਸਾਰੇ ਭਰਾਵਾਂ ਨੂੰ, ਵੀਰਾਂ ਨੂੰ, ਦੇਖ ਆਪਣਾ ਦਿੱਲੀ ਦੇ ਵਿੱਚ ਦੁਬਾਰੇ ਫੇਰ ਜਿਹੜੀ ਦੂਜੀ ਜੰਗ ਲੱਗ ਗਈ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ, ਪੰਜਾਬ ਦੀ ਕਿਸਾਨੀ ਬਚਾਉਣ ਲਈ।
ਵੀਕਨੈਸ ਜੀ ਬੜੀ ਹੋ ਰਹੀ।
ਆ ਮੈਂ ਮਾੜਾ ਜਿਹਾ ਇੱਥੋਂ ਠੀਕ ਹੋ ਜਾ, ਅੱਜ ਜਾਂ ਕੱਲ੍ਹ ਤੱਕ, ਇੱਕ ਜਾਂ ਦੋ ਦਿਨਾਂ ਦੀ ਰੈਸਟ ਹੈ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਕਲਾਕਾਰ ਤੂੰ ਲਾਡੀ, ਤੂੰ ਵੀ ਕਲਾਕਾਰ ਆ, ਤੂੰ ਵੀ ਪਿਛਲੀ ਵਾਰੀ ਬਹੁਤ ਸਹਿਯੋਗ ਦਿੱਤਾ ਮੇਰੇ ਨਾਲ, ਬਹੁਤ ਦਿੱਲੀ ਗਿਆ। ਸਾਡੇ ਜਿੰਨੇ ਵੀ ਕਲਾਕਾਰ ਭਰਾ ਨੇਗੇ, ਜਿੰਨੇ ਵੀ ਨੌਜਵਾਨ ਭਰਾ ਨੇ ਮੇਰੇ ਅੱਗੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਪਹਿਲਾਂ ਸਿਰ ਜੋੜ ਕੇ ਪੰਜਾਬ ਦੀ ਲੜਾਈ ਲੜੀ ਹੈ, ਜਿੱਤੀ ਹੈ, ਹੁਣ ਵੀ ਆਪਾਂ ਸਾਰੇ ਪੰਜਾਬ ਦੇ ਨੌਜਵਾਨਾਂ ਨੇ, ਯੂਥ ਨੇ ਬਾਪੂਆਂ ਦਾ ਡਟ ਕੇ ਸਾਥ ਦੇਣਾ। ਆਪਾਂ ਡਟ ਕੇ ਜਿਹੜੀ ਉਹ ਲੜਾਈ ਆਪਾਂ ਜਿੱਤਣੀ ਹੈ। ਅੱਜ ਜਾਂ ਕੱਲ੍ਹ ਦੇ ਵਿੱਚ ਠੀਕ ਹੋ ਗਏ, ਜਦੋਂ ਵੀ ਮੈਂ ਠੀਕ ਹੋ ਗਿਆ, ਸਾਰਿਆਂ ਨੂੰ ਬੇਨਤੀ ਕਰਦਾ ਨੌਜਵਾਨਾਂ ਨੂੰ, ਮੈਂ ਤੁਹਾਡੇ ਕੋਲੇ ਤੁਹਾਡਾ ਭਰਾ ਉੱਥੇ ਆ ਗਿਆ। ਬਸ ਥੋੜਾ ਜਿਹਾ ਬਸ ਆ ਸਿਹਤ ਜੀ ਠੀਕ ਹੋ ਜਾਣਾ, ਅੰਦਰੋਂ ਇਹਨਾਂ ਖਾਲੀ ਖਾਲੀ ਜਿਹਾ ਹੋਇਆ ਪਿਆ ਸਰੀਰ। ਸਾਰਿਆਂ ਨੂੰ ਬੇਨਤੀ ਆ ਵੀ ਯਾਰ ਪਹੁੰਚੋ ਆਪਾਂ ਦਿੱਲੀ ਦੇ ਬਾਰਡਰਾਂ ਤੇ, ਤੇ ਬਾਪੂਆਂ ਦੇ ਨਾਲ ਖੜੀਏ। ਤੇ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ।
ਭਾਨਾ ਜੀ, ਠੀਕ ਹੋ?
ਹਾਂ, ਠੀਕ ਠਾਕ ਹਾਂ ਬਾਈ। ਥੋੜਾ ਜਿਹਾ ਨਾ ਇਹ ਆ ਟਾਈਫਾਇਡ ਜਿਹਾ ਆਇਆ ਰਿਪੋਰਟਾਂ ਦੇ ਵਿੱਚ, ਇਹਨਾਂ ਦੇ ਵਿੱਚ ਨਾ ਉੱਥੇ ਦਵਾਈ ਦਵੂਈ ਦੀ ਥੋੜੀ ਦਿੱਕਤ ਸੀ। ਬਸ ਆਥਣ ਤੱਕ ਜਾਂ ਕੱਲ੍ਹ ਤੱਕ ਹੋ ਜਾਣਗੇ ਠੀਕ।
ਸੈੱਲ ਸੁੱਲ ਵਧੇ ਪਏ ਨੇ ਜ਼ਿਆਦਾ। ਸੈੱਲ ਸੁੱਲ ਵਧਣ ਕਰਕੇ ਟੈਸਟ ਟੂਸਟ ਕਰਵਾਏ ਨੇ, ਹੁਣ ਸ਼ਾਮ ਤੱਕ ਸੈੱਟ ਹੋ ਜਾਊਗਾ।
ਤੇ ਮੇਰੀ ਨਾ ਜਿਹੜੀ ਇੱਕ ਨਾ ਜਿਹੜੀ ਮੈਂ ਗੱਲ ਕਹਿਣੀ ਸੀ, ਇੱਕ ਮਿੰਟ, ਮੈਂ ਜਿਹੜੀ ਗੱਲ ਕਹਿਣੀ ਸੀ, ਮੇਰੀ ਨਾ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਨੌਜਵਾਨ ਨੇਗੇ ਸਾਰੇ ਭਰਾਵਾਂ ਨੂੰ, ਵੀਰਾਂ ਨੂੰ, ਦੇਖ ਆਪਣਾ ਦਿੱਲੀ ਦੇ ਵਿੱਚ ਦੁਬਾਰੇ ਫੇਰ ਜਿਹੜੀ ਦੂਜੀ ਜੰਗ ਲੱਗ ਗਈ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ, ਪੰਜਾਬ ਦੀ ਕਿਸਾਨੀ ਬਚਾਉਣ ਲਈ।
ਵੀਕਨੈਸ ਜੀ ਬੜੀ ਹੋ ਰਹੀ।
ਆ ਮੈਂ ਮਾੜਾ ਜਿਹਾ ਇੱਥੋਂ ਠੀਕ ਹੋ ਜਾ, ਅੱਜ ਜਾਂ ਕੱਲ੍ਹ ਤੱਕ, ਇੱਕ ਜਾਂ ਦੋ ਦਿਨਾਂ ਦੀ ਰੈਸਟ ਹੈ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਕਲਾਕਾਰ ਤੂੰ ਲਾਡੀ, ਤੂੰ ਵੀ ਕਲਾਕਾਰ ਆ, ਤੂੰ ਵੀ ਪਿਛਲੀ ਵਾਰੀ ਬਹੁਤ ਸਹਿਯੋਗ ਦਿੱਤਾ ਮੇਰੇ ਨਾਲ, ਬਹੁਤ ਦਿੱਲੀ ਗਿਆ। ਸਾਡੇ ਜਿੰਨੇ ਵੀ ਕਲਾਕਾਰ ਭਰਾ ਨੇਗੇ, ਜਿੰਨੇ ਵੀ ਨੌਜਵਾਨ ਭਰਾ ਨੇ ਮੇਰੇ ਅੱਗੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਪਹਿਲਾਂ ਸਿਰ ਜੋੜ ਕੇ ਪੰਜਾਬ ਦੀ ਲੜਾਈ ਲੜੀ ਹੈ, ਜਿੱਤੀ ਹੈ, ਹੁਣ ਵੀ ਆਪਾਂ ਸਾਰੇ ਪੰਜਾਬ ਦੇ ਨੌਜਵਾਨਾਂ ਨੇ, ਯੂਥ ਨੇ ਬਾਪੂਆਂ ਦਾ ਡਟ ਕੇ ਸਾਥ ਦੇਣਾ। ਆਪਾਂ ਡਟ ਕੇ ਜਿਹੜੀ ਉਹ ਲੜਾਈ ਆਪਾਂ ਜਿੱਤਣੀ ਹੈ। ਅੱਜ ਜਾਂ ਕੱਲ੍ਹ ਦੇ ਵਿੱਚ ਠੀਕ ਹੋ ਗਏ, ਜਦੋਂ ਵੀ ਮੈਂ ਠੀਕ ਹੋ ਗਿਆ, ਸਾਰਿਆਂ ਨੂੰ ਬੇਨਤੀ ਕਰਦਾ ਨੌਜਵਾਨਾਂ ਨੂੰ, ਮੈਂ ਤੁਹਾਡੇ ਕੋਲੇ ਤੁਹਾਡਾ ਭਰਾ ਉੱਥੇ ਆ ਗਿਆ। ਬਸ ਥੋੜਾ ਜਿਹਾ ਬਸ ਆ ਸਿਹਤ ਜੀ ਠੀਕ ਹੋ ਜਾਣਾ, ਅੰਦਰੋਂ ਇਹਨਾਂ ਖਾਲੀ ਖਾਲੀ ਜਿਹਾ ਹੋਇਆ ਪਿਆ ਸਰੀਰ। ਸਾਰਿਆਂ ਨੂੰ ਬੇਨਤੀ ਆ ਵੀ ਯਾਰ ਪਹੁੰਚੋ ਆਪਾਂ ਦਿੱਲੀ ਦੇ ਬਾਰਡਰਾਂ ਤੇ, ਤੇ ਬਾਪੂਆਂ ਦੇ ਨਾਲ ਖੜੀਏ। ਤੇ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ।